ਜੀ ਅੱਗੇ ਪੇਪਰ ਵਰਤ ਲੈਂਦੇ ਸੀ ਇੱਕ ਦੂਜੇ ਦੇ, ਲੋਕ ਵਰਤ ਲੈਂਦੇ ਹੁੰਦੇ ਸੀਗੇ ਕੋਈ, ਹੁਣ ਜਿਹੜੀ ਆ ਇਹ ਵੀ ਸਖਤਾਈ ਕਰ ਰਿਹਾ, ਬਹੁਤ ਕੀਤੀ ਹੋਈ ਆ।
ਜੀ ਬਿਲਕੁਲ ਬਿਲਕੁਲ, ਹਾਂ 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 ਬਿਲਕੁਲ। ਬਹੁਤ ਕੀਤੇ, ਬਹੁਤ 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 ਕੀਤੇ। ਜਿਹੜਾ ਜਿਹੜਾ ਵੀ ਬੰਦਾ ਇੱਦਾਂ ਫੜਿਆ ਜਾਏਗਾ, ਜਿਹਦੇ ਪੇਪਰ ਹੈਗੇ ਆ ਨਾ, ਉਹੀ ਕ੍ਰਿਮੀਨਲ ਗਿਣਿਆ ਜਾਣਾ ਪਹਿਲੇ ਸਾਰਿਆਂ ਤੋਂ ਪਹਿਲਾਂ।
ਹਾਂ, ਜਿੱਦਾਂ ਜਿਹੜਾ ਗੱਡੀ ਵਾਲਾ ਮੈਂ ਅੱਗੇ ਕਿਹਾ ਸੀ ਨਾ, ਗੱਡੀ ਚਲਾਉਂਦਾ ਹੋਇਆ ਬੰਦਾ ਕਿਸੇ ਨੂੰ ਡੋਂਕੀ ਲੈ ਕੇ ਜਾਂਦਾ, ਜਿਹੜਾ ਸਟੀਅਰਿੰਗ ਤੇ ਬੈਠਾ ਉਹ ਹੀ।
ਜਗ ਹਾਂ ਪਹਿਲੇ ਸੇਮ ਉਹੀ ਕ੍ਰਿਮੀਨਲ, ਬਿਲਕੁਲ ਡੋਂਕੀ, ਬਿਲਕੁਲ ਡਰਾ ਉਹੀ ਕ੍ਰਿਮੀਨਲ ਆ। ਘੱਟੋ ਘੱਟ ਜਦ ਇਲੀਗਲ ਇੱਕ ਵਰਕਰ ਫੜਿਆ ਜਾਂਦਾ ਨਾ, ਗੌਰਮੈਂਟ ਫੜ ਲੈਂਦੀ ਆ, ਤਾਂ ਮਾਲਕ ਨੂੰ ਦਸ ਹਜ਼ਾਰ ਯੂਰੋ ਹੈ ਜੁਰਮਾਨਾ ਹੈਗਾ ਆ, ਠੀਕ ਹੈ।
ਹੂੰ
ਉਹਦਾ ਕੋਈ ਮਾਫੀ ਨਹੀਂ, ਕੋਈ ਹੱਲ ਨਹੀਂ ਹੈਗਾ, ਉਹਨੂੰ ਇਹ ਦੇਣਾ ਹੀ ਪੈਣਾ। ਇਹ ਕਹਿ ਰਹੇ ਜਿਹੜੇ ਇਲੀਗਲ ਆਪਣੇ ਇਮੀਗ੍ਰੈਂਟ ਹੈ, ਵਰਕਰ ਆਪਣੇ ਆਉਂਦੇ, ਜੋ ਵੀ ਕੰਮ ਕਰਨੇ ਆ, ਖਾਸ ਕਰਕੇ ਜਿਹੜਾ ਐਗਰੀਕਲਚਰ ਸੈਕਟਰ ਹੈ, ਯਾਨੀ ਖੇਤੀਬਾੜੀ ਦਾ ਹੈਗਾ ਜਾਂ ਜਾਂ ਕੰਸਟਰਕਸ਼ਨ ਦਾ ਵੀ ਹੈਗਾ ਆ, ਉਹਦੇ 'ਚ ਵੀ ਕਾਫੀ ਹੁੰਦਾ, ਪਰ ਹੁਣ ਕੰਸਟਰਕਸ਼ਨ ਵਾਲਿਆਂ ਨੇ ਕਾਫੀ ਸਖਤਾਈ ਕੀਤੀ ਹੈ ਤੇ ਉਹ ਜਿਹੜੇ ਹੈਗਾ ਬਿਲਕੁਲ ਸਹੀ ਕਹਿ ਰਹੇ ਕਿ ਉਹਨਾਂ ਦਾ ਕੋਈ ਫਿਊਚਰ ਨਹੀਂ ਹੈਗਾ।
ਹੂੰ ਜੀ ਜੀ ਲੋਕਾਂ ਨਾਲ ਠੱਗੀ ਠੁੱਗੀ ਵੀ ਬਹੁਤ ਹੋ ਰਹੀ ਆ ਇਹ immigration ਨੂੰ ਲੈ ਕੇ, ਕਈਆਂ ਨੇ ਵਰਕ ਪਰਮਿਟ ਖੋਲ ਦਿੱਤੇ ਆ।
ਜੀ ਜੀ ਬਿਲਕੁਲ ਬਿਲਕੁਲ ਸਹੀ ਕਹਿ ਰਿਹਾ। ਮੈਂ ਕਈ ਵਾਰ ਦੇਖਦਾ ਕਿ ਮੇਰੇ ਕੋਲ ਬੰਦੇ ਆਉਂਦੇ ਆ ਰੋਜ਼, ਫੋਨ ਵੀ ਆਉਂਦੇ, ਬੰਦੇ ਪਰਸਨਲੀ ਬਹੁਤ ਮਿਲਦੇ, ਭਾਜੀ ਇੱਥੇ ਪੰਜ ਲੱਖ ਜਿਹੜਾ ਬੰਦਾ ਮਤਲਬ ਲੀਗਲ ਹੋ ਗਿਆ, immigration ਖੁੱਲ੍ਹ ਗਈ ਹੈ।
ਹਾਂ
ਤੇ ਮੇਰੇ ਕੁਝ ਵੀਰ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਆਪਣੇ ਪਤਾ ਨਹੀਂ ਕੀ ਕਾਹਦੇ ਕਿਸ ਪਰਪਸ ਦੇ, ਉਹਨੇ ਲਾਲਚ ਵਾਸਤੇ ਹੀ ਕਰਦੇ।
ਹੂੰ
ਪਲੀਜ਼ ਯਾਰ, ਕਿਸੇ ਦੀ ਜੀਵਨ ਨਾਲ, ਕਿਸੇ ਦੀ ਯਾਰ ਯਾਰ ਉਹਨੇ ਉਹਦੇ ਨਾਲ ਨਾ।
ਕੁਝ ਲੋਕ ਜਿਹੜੇ ਉਹ ਪੈਸੇ ਮਗਰ ਹੀ ਭੱਜਦੇ ਆ, ਇਸ ਲਈ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ।
ਬਿਲਕੁਲ ਸਹੀ ਹੈ,
ਬਾਕੀ ਹੱਲ ਇਹ ਆ ਕਿ ਜੇ ਤੁਸੀਂ ਆਪਣੇ ਮਾਲਕ ਨਾਲ ਬਣਾ ਕੇ ਰੱਖਦੇ ਹੋ ਤੇ ਮਾਲਕ ਨੂੰ ਵੀ ਚਾਹੀਦਾ ਵਾ ਕਿ ਤਿੰਨ ਸਾਲ ਬਾਅਦ ਤੁਹਾਨੂੰ ਜਿਹੜਾ ਕੰਟਰੈਕਟ ਦੇ ਦਿੱਤਾ ਜਾਵੇ ਜੇ ਤੁਸੀਂ ਘੱਟ ਪੈਸਿਆਂ ਦੇ ਕੰਮ ਕਰ।
ਬਿਲਕੁਲ ਕਰ
ਖੇਤੀ ਸੈਕਟਰ ਦੇ ਵਿੱਚ ਬਹੁਤ ਲੋਕਾਂ ਦੀ ਲੋੜ ਆ, ਜਿੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਕੰਮ ਕਰ ਰਹੇ। ਗੈਰ ਕਾਨੂੰਨੀ ਕਹਿਣ ਦਾ ਭਾਵ ਇਹ ਆ ਕਿ ਲੋਕਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਦਾ ਇੰਸ਼ੋਰੈਂਸ ਹੈ ਨਹੀਂ ਗੀ, ਤੇ ਉਹਨਾਂ ਤੋਂ ਲੈ ਕੇ ਜਿਹੜੀ ਸਰਕਾਰ ਹੈ ਇਸ ਵੇਲੇ ਪਾਬੰਦੀਆਂ ਲਾ ਰਹੀ ਆ।
ਕਰਕੇ ਸਿੱਧਾ ਆਇਆ ਕਿ ਮਾਲਕਾਂ ਨੇ ਉਹਨਾਂ ਨੂੰ ਸਾਥ ਦਿੱਤਾ, ਦੋ ਦੋ ਸਾਲ ਤੇ ਨਹੀਂ ਚੈਕਿੰਗ ਹੋਈ, ਵਧੀਆ ਸੀ, ਉਹਨਾਂ ਦਾ ਲੱਕ ਸੀ ਹੈ ਨਾ, ਸੁਭਾਗਿਆ ਸੀ ਸਾਰਿਆਂ ਦਾ। ਪਰ ਜਦ ਚੈਕਿੰਗ ਹੋਈ ਤਾਂ ਉਹੀ ਮੁੰਡੇ ਜਿਹੜਾ ਉਹਨਾਂ ਦੇ ਖਿਲਾਫ, ਯਾਨੀ ਕਿ ਆਪਣੇ ਕਿਸੇ ਮਤਲਬ ਵਾਸਤੇ, ਆਪਣੇ ਲਾਲਚ ਵਾਸਤੇ ਉਹਨਾਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਦਿੱਤੀਆਂ। ਜਿੰਨਾ ਯੂਰਪ ਉਹਨਾਂ ਨੂੰ ਸਕਿੱਲ ਵਰਕਰ ਚਾਹੀਦੇ ਹੈਗੇ ਆ, ਤਾਂ ਤੁਸੀਂ ਇਹ ਸੋਚੋ ਮੇਰੇ ਵਰਗੇ ਆ ਕੇ ਕੀ ਕਰਨਗੇ, ਜਿਹੜੇ ਭਾਂਡੇ ਮਾਂਜਣੇ ਜਾਂ ਫਿਰ ਖੇਤਾਂ 'ਚ ਕੰਮ ਕਰਨਾ।
ਬਹੁਤ ਲੋਕਾਂ ਦੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ। ਜਿਹੜੇ ਲੋਕ ਕਹਿੰਦੇ ਨੇ ਤਿੰਨ ਸਾਲ ਵਾਲੀ immigration ਜਿਹੜੀ ਆ ਹੁਣ ਦੋ ਸਾਲ ਵਾਲੀ ਹੋ ਗਈ ਆ ਤੇ ਇਸ ਤੋਂ ਬਾਅਦ ਵਿੱਚ immigration open ਹੋ ਜਾਵੇਗੀ। ਬਹੁਤ ਸਾਰੇ ਯੂਟਿਊਬਰ ਤੇ ਬਹੁਤ ਸਾਰੇ ਲੋਕ ਦੇ ਰਹੇ ਨੇ ਫੇਕ ਖਬਰਾਂ, ਜਿਹੜੀਆਂ ਫੇਕ ਖਬਰਾਂ ਨੂੰ ਲੈ ਕੇ ਜਿਹੜੇ ਲੋਕ ਸਾਨੂੰ ਫੋਨ ਕਰਦੇ ਨੇ ਰੋਜ਼ਾਨਾ। ਤੇ ਜਸਵਾਲ ਜੀ, ਇਹਦੇ ਉੱਤੇ ਆਪਣੇ ਕੋਲ ਕਿਹੜੇ-ਕਿਹੜੇ ਸਵਾਲ ਦੇ ਜਵਾਬ ਆਉਂਦੇ ਨੇ, ਕੀ ਕੀ ਪੁੱਛਦੇ ਨੇ ਲੋਕ ਤੇ ਉਹਨਾਂ ਦੇ ਆਨਸਰ ਕੀ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ ਫਿਰ ਅਮਰੀਕ ਭਾਈ ਸਾਡੇ ਦਾ ਜਿਹੜਾ ਤੁਹਾਡੀਆਂ ਯਾਨੀ ਕਿ ਆਵਾਜ਼ ਸਾਡੇ ਤੱਕ ਪਹੁੰਚਦੇ, ਅਸੀਂ ਉਹਨਾਂ ਦਾ ਕੋਈ ਨਾ ਕੋਈ ਆਨਸਰ ਜਿਹੜਾ ਸਹੀ ਤਰੀਕੇ ਦਾ, ਯਾਨੀ ਕਿ ਜਿਹੜਾ ਐਗਜ਼ੈਕਟਲੀ ਹੋਣਾ ਚਾਹੀਦਾ, ਉਹ ਤੁਹਾਨੂੰ ਅਸੀਂ ਦੱਸਦੇ ਕਿ ਰਸਤਾ ਇਹ ਹੈ ਜਾਂ ਇਹ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ। ਜੀ ਜੀ
ਤੇ ਸਾਰੇ ਤੋਂ ਪਹਿਲਾਂ ਇਹ ਹੈਗੀ ਆ ਕਿ ਜਿਹੜਾ ਦੱਸ ਰਿਹਾ, ਇਹ ਬਹੁਤ ਵੱਡੀ ਅਫਵਾਹ ਵੀ ਹੈਗੀ ਆ ਤੇ ਬਹੁਤ ਦੇਰ ਦਾ ਰੌਲਾ ਪਾ ਰਿਹਾ।
ਜੀ
ਮੇਰੇ ਕੋਲ ਕੱਲ੍ਹ ਵੀ ਤਿੰਨ ਬੰਦੇ, ਯਾਨੀ ਕਿ ਅਲੱਗ-ਅਲੱਗ, ਇਹਦੇ ਵਾਸਤੇ ਪਰਸਨਲ ਮੈਨੂੰ ਮਿਲਣ ਆਏ ਤੇ ਉਹਨਾਂ ਨੇ ਕਿਹਾ ਜੀ ਅਸੀਂ ਆਉਣਾ ਚਾਹੁੰਦੇ। ਮੈਂ ਕਿਹਾ ਆ ਜਾਓ ਜੀ, ਮਿਲੋ। ਤੇ ਉਹਨਾਂ ਨੇ ਇਹੀ ਪੁਆਇੰਟ ਕੀਤੇ ਕਿ ਜੀ ਸੁਣਿਆ ਇਹ ਹੈਗਾ ਕਿ ਸੁਣਿਆ ਜੀ।
ਜੀ
ਮੈਂ ਕਿਹਾ ਵੀ ਸੁਣਿਆ ਮੈਂ ਵੀ ਬਹੁਤ ਕੁਛ ਹੈ, ਪਰ ਹਾਲਤ ਕੋਈ ਐਸਾ ਨਹੀਂ। ਹਾਂ, ਹੋ ਸਕਦਾ ਹੈ ਕਿ ਗੌਰਮੈਂਟ ਜਿਹੜੇ ਤਿੰਨ ਸਾਲ ਜਾਂ ਦੋ ਸਾਲ ਦਾ ਉਹਦੇ ਵਿੱਚ ਕੋਈ ਲਚਕ ਦੇਵੇ, ਪਰ ਹਾਲੇ ਉਹਨਾਂ 'ਤੇ ਡਿਪੈਂਡ ਹੈ ਗੌਰਮੈਂਟ ਦੇ, ਹਾਲੇ ਕੋਈ ਆਨਸਰ ਨਹੀਂ ਹੈਗਾ।
ਜੀ
ਇਹ ਜਿਹੜੇ ਯੂਟਿਊਬਰ ਹੋਏ ਆ, ਦੂਸਰੇ ਜਿੰਨੇ ਵੀ ਮੀਡੀਆ ਹੈਗੀ ਆਪਣੀ ਸੋਸ਼ਲ ਮੀਡੀਆ, ਉਹਦੇ ਬਹੁਤ ਕੁਝ ਚੱਲਦਾ ਜਾਂ ਬਹੁਤ ਕੁਝ ਸਾਡੇ ਵੀਰ ਜਿਹੜੇ immigration ਖੋਲ੍ਹ ਦਿੰਦੇ ਆ, ਉਹ ਹਾਲੇ ਤੇ ਕੋਈ ਵੀ ਗੱਲ ਜਿਹੜੀ ਸਿਰੇ ਨਹੀਂ ਹੈਗੀ ਆ।
ਜੀ
ਤੇ ਜਿਹੜੀਆਂ ਫੇਕ ਖਬਰਾਂ ਜਾਂ ਅਫਵਾਹ ਉਹਨਾਂ ਤੋਂ ਥੋੜ੍ਹਾ ਬਚਾ ਰੱਖੋ। ਤੇ ਹੋ ਸਕਦਾ ਜਦ ਵੀ ਹੋਣਾ ਤਾਂ ਗੌਰਮੈਂਟ ਨੇ ਹੀ ਕਰਨਾ ਹੈ, ਤਾਂ ਉਦੋਂ ਜਿਹੜੀ ਵੀ ਖਬਰ ਹੋਏਗੀ ਤੁਹਾਨੂੰ ਦਵਾਂਗੇ। ਹਾਲੇ ਹੀ ਤਿੰਨ ਸਾਲ ਦੇ ਦੋ ਸਾਲ ਜਾਂ ਦੋ ਸਾਲ ਦੇ ਇੱਕ ਸਾਲ, ਯਾਨੀ ਕਿ ਉਹਦੇ 'ਚ ਕੋਈ ਵੀ ਤੋੜ ਮਰੋੜ ਜਾਂ ਕੋਈ ਉਹਦੇ ਫੇਰ ਬਦਲ ਨਹੀਂ ਹੋਇਆ। ਹੋ ਸਕਦਾ ਹੈ ਹੋ ਸਕਦਾ ਹੈ ਇਸ ਐਂਡ ਆਫ this month ਜਾਂ ਯਾਨੀ ਕਿ ਮਹੀਨੇ ਦੇ ਲਾਸਟ ਵੀ ਹੋ ਸਕਦਾ, ਆਉਣ ਵਾਲੇ ਮਹੀਨੇ 'ਚ ਵੀ ਹੋ ਸਕਦਾ, ਪਰ ਪੱਕਾ ਨਹੀਂ ਹੈ।
ਜੀ ਜੀ
ਡਿਪੈਂਡ ਹੈ ਗੌਰਮੈਂਟ ਦੇ ਉੱਪਰ ਕਿ ਉਹ ਸੋਚ ਰਹੀ ਹੈ, ਇੰਨਾ ਸੋਚ ਰਹੀ ਹੈ ਕਿ ਕੁਝ ਕਰੀਏ ਜਾਂ ਨਹੀਂ ਕਰੀਏ।
ਹੂੰ।
ਪਰ
ਹੁਣ ਇਹਦੀ ਅ, ਅਸਲ ਸੱਚਾਈ ਜਿਹੜੀ ਆ ਉਹ ਵੀ ਤੁਹਾਨੂੰ ਸਰੋਤਿਆਂ ਨੂੰ ਸਾਂਝੀ ਕਰਦੀ ਹੈ ਕਿ ਇਹ ਜਦੋਂ spain ਦੇ ਵਿੱਚ ਮੌਸਮ ਆਉਂਦਾ ਗਰਮੀਆਂ ਦਾ ਤੇ ਛੁੱਟੀਆਂ ਸ਼ੁਰੂ ਹੋ ਜਾਂਦੀਆਂ ਤੇ ਲੱਖਾਂ ਦੀ ਤਾਦਾਦ ਵਿੱਚ ਲੋਕ ਜਿਹੜੇ ਆ ਹੌਲੀਡੇ ਮਨਾਉਣ ਵਾਸਤੇ spain ਆ ਜਾਂਦੇ ਆ, ਤੇ ਜਿੱਥੇ ਰੈਸਟੋਰੈਂਟਾਂ ਤੇ ਲੋਕ ਲੱਗ ਜਾਂਦੇ ਨੇ, ਹੋਟਲਾਂ 'ਚ ਲੱਗ ਜਾਂਦੇ, ਹੋਟਲ ਬੰਦ ਪਏ ਹੁੰਦੇ ਉਹ ਖੁੱਲ੍ਹ ਜਾਂਦੇ ਨੇ, ਬਹੁਤ ਕੁਛ ਇਹੋ ਜਿਹਾ ਚੱਲ ਪੈਂਦਾ ਜਿੱਥੇ ਬੰਦਿਆਂ ਦੀ ਲੋੜ ਪੈ ਜਾਂਦੀ ਆ।
ਜੀ
ਖੇਤੀਬਾੜੀ ਦੇ ਵਿੱਚ ਜਿਵੇਂ ਗਰਮੀ ਦਾ ਮੌਸਮ ਆ, ਇੱਥੋਂ ਦੇ ਲੋਕ ਜਿਹੜੇ ਆ, ਜਿਹੜੀ ਅਸਲ ਸੱਚਾਈ ਆ, ਇੱਥੋਂ ਦੇ ਲੋਕ ਜਿਹੜੇ ਗਰਮੀ ਦੇ ਵਿੱਚ ਆਪਣੇ ਧੁੱਪ 'ਚ ਚੰਮ ਨਹੀਂ ਸਾੜਦੇ, ਤੇ ਉਹਦੇ ਵਿੱਚ ਜਿਹੜੇ ਅ, ਲੋਕ ਆ, ਅਫਰੀਕਨ ਆ, ਮਰੋਕੀ ਆ, ਫੋਰਨਰ ਜਿਹੜੇ ਆ ਕੰਮ ਕਰਦੇ ਨੇ, ਤੇ ਉਹੀ ਉੱਥੇ ਜਾ ਕੇ ਖੇਤੀ ਸੈਕਟਰ ਦੇ ਵਿੱਚ ਬਹੁਤ ਲੋਕਾਂ ਦੀ ਲੋੜ ਆ ਜਿੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਕੰਮ ਕਰ ਰਹੇ।
ਬਿਲਕੁਲ ਸਹੀ ਹੈ, ਹੂੰ ਨਹੀਂ ਛੱਡਦੇ ਜਿਹੜੇ ਫੋਰਨਰ ਜਿਹੜੇ ਨਾ, ਫੋਰਨਰ ਕੰਮ ਕਰਦੇ, ਬਿਲਕੁਲ ਕਰਦੇ,
ਗੈਰ ਕਾਨੂੰਨੀ ਕਹਿਣ ਦਾ ਭਾਵ ਇਹ ਆ ਕਿ ਲੋਕਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਦਾ ਇੰਸ਼ੋਰੈਂਸ ਹੈ ਨਹੀਂ ਗੀ, ਤੇ ਉਹਨਾਂ ਤੋਂ ਲੈ ਕੇ ਜਿਹੜੀ ਸਰਕਾਰ ਹੈ ਇਸ ਵੇਲੇ ਪਾਬੰਦੀਆਂ ਲਾ ਰਹੀ ਆ ਕਿ ਜਿਹੜੇ ਲੋਕਾਂ ਦੇ ਨਾਲ ਧੱਕਾ ਹੋ ਜਾਂਦਾ ਆ। ਧੱਕਾ ਕੀ ਹੁੰਦਾ ਵਾ?
ਬਿਲਕੁਲ
ਕਈ ਲੋਕਾਂ ਦੇ ਕੰਮ ਕਰਦੇ ਹੋਏ ਜਸਵਾਲ ਜੀ ਐਕਸੀਡੈਂਟ ਹੋ ਜਾਂਦੇ ਆ, ਮਰ ਜਾਂਦੇ ਨੇ ਲੋਕ, ਮਰੇ ਲੋਕ, ਤੇ ਬਾਅਦ ਵਿੱਚ ਕੋਈ ਵੀ ਉਹਨਾਂ ਦੀ ਬਾਂਹ ਨਹੀਂ ਫੜਦਾ।
ਬਿਲਕੁਲ ਸਹੀ ਕਹਿ ਰਹੇ, ਬਿਲਕੁਲ। ਬਹੁਤ ਬਹੁਤ ਮਰੇ, ਬਹੁਤ ਮਰੇ ਆ, ਮੈਨੂੰ ਪਤਾ ਬਹੁਤ ਜੀ।
ਫਿਰ ਪ੍ਰੈਸ ਮੀਡੀਆ ਚੜ੍ਹਦਾ ਆ ਤਾਂ ਫਿਰ ਗੌਰਮੈਂਟ ਨੂੰ ਪੁੱਛਦੇ ਆ ਕਿ ਤੁਸੀਂ ਸਖਤਾਈ ਕਿਉਂ ਨਹੀਂ ਕਰ ਰਹੇ ਜੀ।
ਕੋਈ ਨਹੀਂ ਕਰਦਾ, ਹਾਂ, ਉਹ ਗੌਰਮੈਂਟ ਨੂੰ ਫਿਰ ਜਵਾਬ ਦੇਣਾ ਪੈਂਦਾ। ਬਿਲਕੁਲ ਸਹੀ ਕਹਿ ਰਹੇ। ਜਿਹੜੇ ਇਲੀਗਲ ਆਪਣੇ ਇਮੀਗ੍ਰੈਂਟ ਹੈ, ਵਰਕਰ ਆਪਣੇ ਹੁੰਦੇ, ਜੋ ਵੀ ਕੰਮ ਕਰਨੇ ਆ, ਖਾਸ ਕਰਕੇ ਜਿਹੜਾ ਐਗਰੀਕਲਚਰ ਸੈਕਟਰ ਹੈ, ਯਾਨੀ ਖੇਤੀਬਾੜੀ ਦਾ ਹੈਗਾ ਜਾਂ ਜਾਂ ਕੰਸਟਰਕਸ਼ਨ ਦਾ ਵੀ ਹੈਗਾ ਜਾਂ ਉਹਦੇ 'ਚ ਵੀ ਕਾਫੀ ਹੁੰਦਾ, ਪਰ ਹੁਣ ਕੰਸਟਰਕਸ਼ਨ ਵਾਲੇ ਨੇ ਕਾਫੀ ਸਖਤਾਈ ਕੀਤੀ ਹੈ।
ਹੂੰ ਜੀ ਜੀ
ਤੇ ਉਹ ਜਿਹੜੇ ਹੈਗਾ ਬਿਲਕੁਲ ਸਹੀ ਕਹਿ ਰਹੇ ਕਿ ਉਹਨਾਂ ਦਾ ਕੋਈ ਫਿਊਚਰ ਨਹੀਂ ਹੈਗਾ। ਉਹ ਆਪਣੇ ਜਿੱਦਾਂ ਹੁੰਦਾ ਨਾ ਯੂਜ਼ ਐਂਡ ਥਰੋ, ਯਾਨੀ ਕਿ ਉਹ ਮਾਲਕਾਂ ਦਾ ਵੀ ਇੰਨਾ ਨਹੀਂ ਹੁੰਦਾ ਕਿ ਯਾਰ ਕਿਸੇ ਦੀ ਡੈਥ ਹੋ ਗਈ ਜਾਂ ਕਿਸੇ ਨੂੰ ਬਿਮਾਰ ਹੋ ਗਿਆ, ਉਹਨੂੰ ਉਹਦੀ ਮਦਦ ਕਰੀਏ, ਉਹ ਵੀ ਨਹੀਂ ਕਰਦੇ
ਹੂੰ ਅੱਗੇ ਜੀ ਅੱਗੇ ਜਸਵਾਲ ਜੀ ਅੱਗੇ ਪੇਪਰ ਵਰਤ ਲੈਂਦੇ ਸੀ ਇੱਕ ਦੂਜੇ ਦੇ, ਲੋਕ ਵਰਤ ਲੈਂਦੇ ਹੁੰਦੇ ਸੀਗੇ ਕੋਈ, ਹੁਣ ਜਿਹੜੀ ਆ ਇਹ ਵੀ ਸਖਤਾਈ ਕਰ ਰਿਹਾ, ਬਹੁਤ ਕੀਤੀ ਹੋਈ ਆ।
ਜੀ। ਬਿਲਕੁਲ ਬਿਲਕੁਲ, ਹਾਂ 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 ਬਿਲਕੁਲ। ਬਹੁਤ ਕੀਤੇ, ਬਹੁਤ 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 ਕੀਤੇ। ਜਿਹੜਾ ਜਿਹੜਾ ਵੀ ਬੰਦਾ ਇੱਦਾਂ ਫੜਿਆ ਜਾਏਗਾ, ਜਿਹਦੇ ਪੇਪਰ ਹੈਗੇ ਆ ਨਾ, ਉਹੀ ਕ੍ਰਿਮੀਨਲ ਗਿਣਿਆ ਜਾਣਾ ਪਹਿਲੇ, ਸਾਰੇ ਤੋਂ ਪਹਿਲਾਂ ਜਗ।
ਹਾਂ, ਜਿੱਦਾਂ ਜਿਹੜਾ ਗੱਡੀ ਵਾਲਾ ਮੈਂ ਅੱਗੇ ਕਿਹਾ ਸੀ ਨਾ, ਗੱਡੀ ਚਲਾਉਂਦਾ ਹੋਇਆ ਬੰਦਾ ਕਿਸੇ ਨੂੰ ਡੋਂਕੀ ਲੈ ਕੇ ਜਾਂਦਾ, ਜਿਹੜਾ ਸਟੀਅਰਿੰਗ ਤੇ ਬੈਠਾ ਉਹ ਹੀ ਉਹੀ ਕ੍ਰਿਮੀਨਲ ਆ।
ਹਾਂ, ਪਹਿਲਾਂ ਸੇਮ ਉਹੀ ਕ੍ਰਿਮੀਨਲ ਹੈ, ਬਿਲਕੁਲ ਡੋਂਕੀ, ਬਿਲਕੁਲ ਡਰਾ ਉਹੀ ਕ੍ਰਿਮੀਨਲ ਆ, ਉਹ ਉਹਦੇ ਤੇ ਹੀ ਆਣਾ ਹੈ, ਉਹਦੇ ਉਹਨੂੰ ਹੀ ਕੇਸ ਵਗੈਰਾ ਸਾਰਾ ਲੱਗਣਾ। ਬਾਕੀ ਛੱਡਣਾ ਉਹਨਾਂ ਨੂੰ ਦੂਜੇ ਵੀ ਨਹੀਂ ਹੈ ਜਿਹੜੇ ਨਾਲ ਬੈਠੇ ਹੋਣਗੇ, ਪਰ ਉਹ ਜਿਹੜਾ ਬੰਦਾ ਕ੍ਰਿਮੀਨਲ ਉਹੀ ਗਿਣਿਆ ਜਾਣਾ ਕਿ ਉਹੀ ਇੱਕ ਐਕਸਪਲੋਇਟਿੰਗ ਕਰ ਰਿਹਾ, ਯਾਨੀ ਕਿ ਬੰਦਿਆਂ ਦੀ।
ਹਾਂ, ਹੁਣ ਇਹਦਾ ਸਾਰਾ ਕਾਹੇ ਦਾ ਪ੍ਰਭਾਵ ਕੀ ਪਿਆ ਹੈ immigration ਦੇ ਉੱਤੇ? ਹੁਣ ਪ੍ਰਭਾਵ ਇਹ ਪਿਆ ਆ ਕਿ ਜਿੰਨਾ ਖਲਾਰਾ ਪੈ ਚੁੱਕਾ ਆ, ਜਿੰਨੇ ਲੋਕ ਆ ਚੁੱਕੇ ਨੇ, ਯੂਰਪ ਯੂਨੀਅਨ ਵੀ ਦਬਾਅ ਬਣਾ ਰਹੀ ਆ spain ਦੇ ਉੱਤੇ ਕਾਫੀ ਕਿ ਇਸ ਚੀਜ਼ ਦੇ ਉੱਤੇ ਕੰਟਰੋਲ ਕਰੋ, ਬਾਰਡਰ ਜਿਹੜੇ ਸਿਓਤਾ ਦੇ ਬਾਰਡਰ ਆ ਜਾਂ ਇਹਨਾਂ ਦੇ ਜਿਹੜੇ ਆਲੇ ਦੁਆਲੇ ਦੇ ਬਾਰਡਰ ਆ, ਉਹਨਾਂ ਦੇ ਉੱਤੇ ਸਖਤਾਈ ਵਧਾ ਦਿੱਤੀ ਜਾਵੇ, ਤੇ ਇਹਨਾਂ ਨੇ ਆਲਰੇਡੀ ਵਧਾ ਵੀ ਦਿੱਤੀ ਆ।
ਬਿਲਕੁਲ ਬਿਲਕੁਲ ਸਹੀ ਕਰ ਰਹੇ ਹੋ। ਆਲੇ ਦੁਆਲੇ ਜਿੰਨੇ ਵੀ
ਤੇ ਹੁਣ ਗੱਲ ਇੱਦਾਂ ਵਾ ਕਿ ਜਿਹੜੀ ਆਪੋਜੀਟ ਪਾਰਟੀਆਂ ਹਮੇਸ਼ਾ ਕਦੇ ਵੀ ਕਿਸੇ ਜਗ੍ਹਾ ਦੇ ਉੱਤੇ ਵੀ ਪੋਲਿਟਿਕਸ ਹੁੰਦੀ ਆ ਤੇ ਉੱਥੇ ਇੱਕ ਪਾਰਟੀ ਜਿਹੜੀ ਆ ਰਾਜ ਕਰਦੀ ਹੁੰਦੀ ਆ ਤੇ ਤਿੰਨ ਚਾਰ ਪਾਰਟੀਆਂ ਜਿਹੜੀਆਂ ਟਿੱਪਣੀ ਕਰਦੀਆਂ ਹੁੰਦੀਆਂ। ਜਿਹੜੀਆਂ ਚਾਰ ਤਿੰਨ ਪਾਰਟੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ ਪਾਰਟੀਆਂ ਜਿਵੇਂ ਪੇਪੇ ਆ ਜਾਂ
ਬਾਕਸ ਹੈ ਜਾਂ ਹੋਰ ਵੀ।
ਬਾਕਸ ਆ, ਇਹ ਇਮੀਗ੍ਰੇ ਜਿਹੜੀ ਬਾਕਸ ਆ ਉਹ ਤਾਂ ਟੋਟਲੀ ਜਿਹੜੀ immigration ਦੇ ਖਿਲਾਫ ਆ ਤੇ immigration ਨੂੰ ਲੈ ਕੇ ਲੋਕਾਂ ਦੇ ਉੱਤੇ ਲਗਾਤਾਰ ਉਂਗਲੀਆਂ ਉਠਾ ਰਹੀ ਆ ਤੇ ਨਾਲ ਨਾਲ ਮੌਜੂਦਾ ਸਰਕਾਰ ਦੇ ਉੱਤੇ ਉਂਗਲਾਂ ਲਾ ਰਹੀ ਆ। ਤੇ ਜਿੱਥੇ ਪੈਦਰੋ ਸਾਂਚੇ spain ਦਾ ਰਾਸ਼ਟਰਪਤੀ, ਪ੍ਰਧਾਨ ਮੰਤਰੀ ਕਹਿ ਲਓ, ਪ੍ਰਧਾਨ ਮੰਤਰੀ ਆ spain ਦਾ ਪੈਦਰੋ ਸਾਂਚੇ, ਉਹਦੇ ਪਰਿਵਾਰ ਦੇ ਉੱਤੇ ਉਹਦੇ ਉੱਤੇ ਵੀ ਥੱਬੇ ਲੱਗ ਰਹੇ ਆ ਤੇ ਬਹੁਤ ਸਾਰਾ ਕੁਝ ਹੋ ਰਿਹਾ।
ਪ੍ਰਧਾਨ ਮੰਤਰੀ,
ਤੇ ਉਹ ਵੀ ਚਾਹੁੰਦਾ ਆ ਕਿ ਕਿ immigration ਹੋਵੇ ਤੇ ਲੋਕਾਂ ਨੂੰ ਜਿਹੜੇ ਵੀ ਸੈਕਟਰ ਦੇ ਵਿੱਚ ਬੰਦਿਆਂ ਦੀ ਲੋੜ ਆ ਉਹ ਸੈਕਟਰ 'ਚ ਬੰਦੇ ਪੂਰੇ ਹੋਣ। ਪਰ ਇਹ ਤੋਂ ਇਲਾਵਾ ਜਿਹੜੇ ਮਾਫੀਆ ਜਿਹੜਾ ਲੋਕ ਹੈ, ਜਿਹੜਾ ਏਜੰਟ ਮਾਫੀਆ ਹੈ, ਏਜੰਟ ਮਾਫੀਆ ਇਸ ਚੀਜ਼ ਦਾ ਫਾਇਦਾ ਬਹੁਤ ਲੈਂਦਾ।
ਮਾਫੀਆ, ਏਜੰਟ ਮਾਫੀਆ, ਬਿਲਕੁਲ
ਫਾਇਦਾ ਕਿਵੇਂ ਲੈਂਦਾ? ਜਿਹੜੇ ਤੇ ਲੋਕ ਇੱਥੇ ਬੈਠੇ ਆ ਉਹਨਾਂ ਦੇ ਪੇਪਰ ਨਹੀਂ ਬਣਦੇ, ਬੰਦੇ ਲਿਆਂਦੇ ਜਾਂਦੇ ਆ ਜਰਮਨ ਤੋਂ, ਫਰਾਂਸ ਤੋਂ, ਹਾਲੈਂਡ ਤੋਂ, ਤੇ ਫਿਰ ਉਹਨਾਂ ਦਾ ਕਰਕੇ ਜਿਹੜੀ ਆ ਇੱਥੇ ਸਖਤਾਈ ਹੋ ਜਾਂਦੀ ਜਿਹੜੇ ਇੱਥੇ ਬੰਦੇ ਬੈਠੇ ਆ।
ਬਿਲਕੁਲ ਬਾਹਰ ਜਰਮਨ ਤੋਂ ਜਾਂ ਫਰਾਂਸ ਤੋਂ ਦੂਸਰੇ, ਹਾਂ ਹਾਂ ਬਿਲਕੁਲ ਸਹੀ ਹੈ। ਉਹ ਫਿਰ ਇਲੀਗਲ ਦੇ ਲਈ, ਯਾਨੀ ਕਿ ਉਹਨਾਂ ਨੂੰ ਫਿਰ ਕੋਈ ਵੀ ਬਾਂਹ ਨਹੀਂ ਫੜਾਉਂਦਾ, ਉਹਨਾਂ ਕੋਲ ਪੈਸਾ ਵੀ ਨਹੀਂ ਹੁੰਦਾ, ਉਹ ਬੜਾ ਬੜੇ ਮੁਸ਼ਕਲ ਨਾਲ ਗੁਜ਼ਾਰਾ ਕਰਨੇ ਇੱਥੇ ਕਿ ਹਾਂ
ਹਾਂ ਹਾਂ ਬਾਹਰੋਂ ਲੋਕ ਆਉਂਦੇ ਆ, ਕਈ ਕਈ ਲੋਕ ਕਹਿੰਦੇ ਆ ਕਿ ਕੰਟਰੈਕਟਾਂ ਦੇ ਪੈਸੇ ਬਹੁਤ ਲੋਕ ਲੈਂਦੇ ਆ ਤੇ ਬਹੁਤ ਲੋਕਾਂ ਨੂੰ ਠੱਗਦੇ ਆ। ਇਹ ਵੀ ਗੱਲ ਦਾ ਕਈ ਸਵਾਲ ਸਾਨੂੰ ਥੱਲੇ ਲਿਖੇ ਹੋਏ ਆਉਂਦੇ ਆ YouTube ਦੇ, ਤੇ ਅਸੀਂ ਉਹਦਾ ਜਵਾਬ ਇਹ ਆ ਕਿ ਸਭ ਤੋਂ ਪਹਿਲਾਂ ਤੇ ਜਿਹੜੇ ਲੋਕ ਬਾਹਰੋਂ ਆ ਕੇ ਚੰਗਾ ਚੋਸਾ ਪੈਸੇ ਦੇ ਕੇ ਕੰਮ ਨਹੀਂ ਕਰਦੇ ਹੈਗੇ, ਕੰਮ ਬਾਹਰਲੇ ਮੁਲਕਾਂ 'ਚ ਹੀ ਕਰਦੇ ਆ ਤੇ ਪੈਸੇ ਚੰਗੇ ਚੋਸੇ ਲੋਕਾਂ ਨੂੰ ਦੇ ਕੇ ਤਾਂ ਆਪਣਾ ਕੰਮ ਕਰਵਾਉਂਦੇ ਆ।
ਹੂੰ ਪੈਸੇ ਦੇਣੇ ਕਰਵਾ ਲੈਣੇ,
ਹੁਣ ਹਰ ਇੱਕ ਬੰਦੇ ਨੂੰ ਪੈਸਾ ਪਿਆਰਾ ਆ, ਕੁਝ ਲੋਕ ਜਿਹੜੇ ਉਹ ਪੈਸੇ ਮਗਰ ਹੀ ਭੱਜਦੇ ਆ, ਇਸ ਲਈ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ ਸਹੀ ਹੈ।
ਬਾਕੀ ਹੱਲ ਇਹ ਆ ਕਿ ਜੇ ਤੁਸੀਂ ਆਪਣੇ ਮਾਲਕ ਨਾਲ ਬਣਾ ਕੇ ਰੱਖਦੇ ਹੋ ਤੇ ਮਾਲਕ ਨੂੰ ਵੀ ਚਾਹੀਦਾ ਵਾ ਕਿ ਤਿੰਨ ਸਾਲ ਬਾਅਦ ਤੁਹਾਨੂੰ ਜਿਹੜਾ ਕੰਟਰੈਕਟ ਦੇ ਦਿੱਤਾ ਜਾਵੇ ਜੇ ਤੁਸੀਂ ਘੱਟ ਪੈਸਿਆਂ 'ਤੇ ਕੰਮ ਕਰਦੇ ਹੋ।
ਹੂੰ ਹੂੰ ਹੂੰ
ਜੇ ਤੁਹਾਨੂੰ ਉਹ ਤਨਖਾਹ ਪੂਰੀ ਦਿੰਦਾ ਆ ਫਿਰ ਉਹ ਰਿਸਕ ਲੈਂਦਾ ਆ।
ਬਿਲਕੁਲ ਬਿਲਕੁਲ। ਨਹੀਂ, ਇਹ ਮੈਂ ਥੋੜਾ ਪੁਆਇੰਟ ਤੁਹਾਡਾ ਕਲੀਅਰ ਕਰਨਾ ਕਿ ਮੈਂ ਫਿਰ ਵੀ ਜਿਹੜੇ ਬੰਦੇ ਬਿਨਾਂ ਕਾਗਜ਼ਾਂ ਤੋਂ ਕੰਮ ਕਰਦੇ ਜਾਂ ਮਾਲਕਾਂ ਦਾ ਬੜਾ ਵੱਡਾ ਜਿਗਰਾ ਹੈਗਾ ਆ ਕਿ ਉਹ ਜਿਹੜਾ ਹੈਗਾ ਤੁਹਾਡੇ ਇੱਕ ਸਾਥ ਦੇ ਰਹੇ ਆ, ਉਹ ਆਪਣੀ ਯਾਨੀ ਕਿ ਜਿਹੜੀ ਹੈਗੀ ਆ, ਉਹਨਾਂ ਨੂੰ ਪਤਾ ਕਿ ਸਾਡੀ ਚੈਕਿੰਗ ਹੋ ਗਈ ਤੇ ਸਾਨੂੰ ਕਿੰਨਾ ਜੁਰਮਾਨਾ।
ਜੀ ਜੀ ਜੀ
ਇਹਦੇ ਮੈਂ ਦੱਸਣਾ ਚਾਹੁੰਦਾ ਕਿ ਘੱਟੋ ਘੱਟ ਜਦ ਇਲੀਗਲ ਇੱਕ ਵਰਕਰ ਫੜਿਆ ਜਾਂਦਾ ਨਾ, ਗੌਰਮੈਂਟ ਫੜ ਲੈਂਦੀ ਆ, ਤਾਂ ਮਾਲਕ ਨੂੰ ਦਸ ਹਜ਼ਾਰ ਯੂਰੋ ਹੈ ਜੁਰਮਾਨਾ ਹੈਗਾ ਆ, ਠੀਕ ਹੈ।
ਹੂੰ
ਉਹਦਾ ਕੋਈ ਮਾਫੀ ਨਹੀਂ, ਕੋਈ ਹੱਲ ਨਹੀਂ ਹੈਗਾ, ਉਹਨੂੰ ਇਹ ਦੇਣਾ ਹੀ ਪੈਣਾ ਹੈ ਦਸ ਹਜ਼ਾਰ ਯੂਰੋ।
ਹੂੰ
ਅਗਰ ਉਹਦੇ ਦੋ ਬੰਦੇ ਫੜ ਗਏ ਤਾਂ ਵੀਹ ਹਜ਼ਾਰ ਹੋ ਗਿਆ, ਅਗਰ ਪੰਜ ਫੜੇ ਗਏ ਤਾਂ ਲਾ ਲਓ। ਤਾਂ ਤੁਸੀਂ ਮੇਰੇ ਵੀਰਾਂ ਨੂੰ ਇਹ ਵੀ ਮੈਂ ਕਰਾਂਗਾ ਥੋੜ੍ਹਾ ਕਿ ਅਗਰ ਕੋਈ ਤੁਹਾਡੀ ਫੇਵਰ ਕਰ ਰਹੇ ਯਾਰ, ਉਸ ਮਾਲਕ ਦੇ ਬਾਰੇ 'ਚ ਵੀ ਤੁਸੀਂ ਸੋਚੋ। ਮੈਂ ਨਹੀਂ ਕਹਿ ਰਿਹਾ ਕਿ ਮੈਂ ਮਾਲਕ ਦੀ ਫੇਵਰ ਕਰਨੇ ਆ, ਪਰ ਦੋਨੋਂ ਪਾਰਟੀਆਂ ਨੂੰ।
ਕਈ ਲੋਕ ਝੂਠੇ ਕੇਸ ਵੀ ਕਰਦੇ ਆ।
ਹਾਂ, ਕਈ ਮੈਂ ਦੇਖਿਆ ਕਈਆਂ ਦੇ ਮੈਂ ਮੈਂ ਦੋ ਚਾਰ ਕੇਸ ਇੱਦਾਂ ਆਇਆ ਕਿ ਮਾਲਕਾਂ ਨੇ ਉਹਨਾਂ ਨੂੰ ਸਾਥ ਦਿੱਤਾ, ਦੋ ਦੋ ਸਾਲ ਤੇ ਨਹੀਂ ਚੈਕਿੰਗ ਹੋਈ, ਬ- ਵਧੀਆ ਸੀ, ਉਹਨਾਂ ਦਾ ਲੱਕ ਸੀ, ਹੈ ਨਾ, ਸੁਭਾਗਿਆ ਸੀ ਸਾਰਿਆਂ ਦਾ। ਪਰ ਜਦ ਚੈਕਿੰਗ ਹੋਈ ਤਾਂ ਉਹੀ ਮੁੰਡੇ ਜਿਹੜਾ ਉਹਨਾਂ ਦੇ ਖਿਲਾਫ, ਯਾਨੀ ਕਿ ਆਪਣੇ ਕਿਸੇ ਮਤਲਬ ਵਾਸਤੇ, ਆਪਣੇ ਲਾਲਚ ਵਾਸਤੇ ਉਹਨਾਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਦਿੱਤੀਆਂ। ਤੁਸੀਂ ਦੱਸੋ, ਅਗਰ ਉਹਦੀ ਜਗ੍ਹਾ ਤੁਸੀਂ ਹੋਵੋਗੇ, ਤੁਸੀਂ ਕਿਸੇ ਦੀ ਮਦਦ ਕਰੋ ਆਉਣ ਵਾਲੇ ਟਾਈਮ 'ਚ?
ਹੂੰ
ਨਹੀਂ ਕਰੋਗੇ ਨਾ। ਇਸ ਕਰਕੇ ਤੁਸੀਂ ਯਾਰ ਜੋ ਹੁੰਦਾ ਉਹਦਾ ਮਿਸਯੂਜ਼ ਨਾ ਕਰੋ, ਨਾ ਮਾਲਕ ਕਰਨ ਨਾ ਤੁਸੀਂ ਕਰੋ ਯਾਰ, ਇੱਕ ਦੂਜੇ ਦਾ ਮਦਦ ਕਰੋ। ਮਾਲਕ ਦਾ ਵੀ ਸੋਚੋ ਤੁਸੀਂ, ਜਿਸ ਨੇ ਇੰਨਾ ਵੱਡਾ ਰਿਸਕ ਲੈ ਕੇ ਤੁਹਾਨੂੰ ਰੱਖਿਆ ਹੋਇਆ।
ਜੀ।
ਤੁਹਾਨੂੰ ਇਹ ਪਤਾ, ਸਾਰਿਆਂ ਨੂੰ ਪਤਾ, ਜਿਹੜਾ ਇੱਥੇ spain 'ਚ ਪਹੁੰਚ ਜਾਂਦਾ ਉਹਨੂੰ ਪਤਾ ਹੁੰਦਾ ਕਿ ਇੱਥੇ ਕੀ ਕਾਨੂੰਨ ਜਾਂ ਕਾਇਦੇ ਹੈਗੇ ਆ। ਉਹਨੂੰ ਪਤਾ ਨਹੀਂ ਹੁੰਦਾ, ਉਹ ਸਾਡੇ ਨਾਲੋਂ ਜ਼ਿਆਦਾ ਕਾਨੂੰਨ ਜਾਣਦੇ ਜਿਹੜੇ ਇਲੀਗਲ ਬੰਦੇ ਪਹੁੰਚਦੇ ਆ।
ਜੀ
ਪਰ ਉਹਦਾ ਮਿਸਯੂਜ਼ ਨਾ ਕਰੋ ਯਾਰ, ਸਾਥ ਦਿਓ ਇੱਕ ਦੂਜੇ ਦਾ, ਮਾਲਕਾਂ ਦਾ ਵੀ ਦਿਓ ਤੇ ਮਾਲਕ ਵਰਕਰਾਂ ਦਾ ਦਿਓ।
ਜੀ।
ਤੇ ਜਿੱਦਾਂ ਵੀ ਤੁਹਾਡੇ ਹੱਲ ਹੁੰਦੇ, ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓ, ਜਿਹੜੇ ਤੁਹਾਡੇ ਏਮ ਹੈਗੇ ਆ ਉਹਨਾਂ 'ਤੇ ਪਹੁੰਚੋ। ਤੇ ਇਹ ਬਿਨਾਂ ਇੱਕ ਦੂਜੇ ਦੀ ਮਦਦ ਨਹੀਂ ਤੁਸੀਂ ਪਹੁੰਚ ਸਕਦੇ। ਪੌੜੀ ਪੌੜੀ ਚੜ੍ਹ ਕੇ ਜਾਓ ਤੁਸੀਂ ਤੇ ਇੱਕ ਦੂਜੇ ਦੇ ਹੱਥ ਫੜੋ, ਇੱਕ ਦੂਜੇ ਦੇ ਮਦਦ ਕਰੋ। ਇਹੀ ਇੱਕ ਹੈਗਾ ਤਰੀਕਾ ਜਿਹੜਾ ਤੁਸੀਂ ਆਪਣੇ ਇਹ ਆਪਣੇ ਨਿਸ਼ਾਨੇ 'ਤੇ ਪਹੁੰਚਣਾ। ਤੇ ਮੈਂ
ਅੱਛਾ ਜਸਵਾਲ ਜੀ, ਲੋਕਾਂ ਨਾਲ ਠੱਗੀ ਠੁੱਗੀ ਵੀ ਬਹੁਤ ਹੋ ਰਹੀ ਆ ਇਹ immigration ਨੂੰ ਲੈ ਕੇ, ਕਈਆਂ ਨੇ ਵਰਕ ਪਰਮਿਟ ਖੋਲ ਦਿੱਤੇ ਆ।
ਜੀ ਜੀ ਬਿਲਕੁਲ ਬਿਲਕੁਲ ਸਹੀ ਕਹਿ ਰਿਹਾ। ਮੈਂ ਕਈ ਵਾਰ ਦੇਖਦਾ ਕਿ ਮੇਰੇ ਕੋਲ ਬੰਦੇ ਆਉਂਦੇ ਆ ਰੋਜ਼, ਫੋਨ ਵੀ ਆਉਂਦੇ, ਬੰਦੇ ਪਰਸਨਲੀ ਬਹੁਤ ਮਿਲਦੇ, ਭਾਜੀ ਇੱਥੇ ਪੰਜ ਲੱਖ ਜਿਹੜਾ ਬੰਦਾ ਲੀ- ਮਤਲਬ ਲੀਗਲ ਹੋ ਗਿਆ, immigration ਖੁੱਲ੍ਹ ਗਈ ਹੈ।
ਹਾਂ
ਤੇ ਮੇਰੇ ਕੁਝ ਵੀਰ ਜਿਹੜੇ ਆ ਸੋਸ਼ਲ ਮੀਡੀਆ ਵਾਲੇ, ਆਪਣੇ ਪਤਾ ਨਹੀਂ ਕੀ ਕਾਹਦੇ ਕਿਸ ਪਰਪਸ ਦੇ, ਉਹਨੇ ਲਾਲਚ ਵਾਸਤੇ ਹੀ ਕਰਦੇ।
ਹੂੰ
ਪਲੀਜ਼ ਯਾਰ, ਕਿਸੇ ਦੀ ਜੀਵਨ ਨਾਲ, ਕਿਸੇ ਦੀ ਯਾਰ ਯਾਰ ਉਹਨੇ ਉਹਦੇ ਨਾਲ ਨਾ ਖੇਲੋ ਯਾਰ। ਲੋਕੀ ਉੱਥੇ ਬੈਠੇ ਹੋਏ ਹਨ ਜਿਹੜੇ ਜਿਹੜੇ ਮੁਲਕਾਂ 'ਚ, ਖਾਸ ਕਰਕੇ ਮੈਂ ਆਪਣੇ ਸਾਊਥ ਏਸ਼ੀਆ ਦੀ ਗੱਲ ਕਰਨਾ, ਉੱਥੇ ਹਰ ਬੰਦਾ ਸੋਚਦਾ ਯਾਰ ਸਾਡਾ ਬੱਚਾ ਬਾਹਰ ਚਲੇ ਜਾਂ ਮੈਂ ਚੱਲੇ, ਧੀ ਭੈਣ ਸਾਡੀ ਕੋਈ ਵੀ ਬੜੇ ਤਿਆਰ ਹੈ।
ਹੂੰ ਹੂੰ ਹੂੰ
ਸਾਡੀ ਕੁਝ ਮਜਬੂਰੀਆਂ ਹੁੰਦੀਆਂ, ਕੁਝ ਸਾਡਾ ਚਾਹਤ ਹੁੰਦੀ ਹੈ ਬੰਦੇ ਦੀ ਨਾ ਕਿ ਮੈਂ ਜਾਊਂ ਬਾਹਰ।
ਜੀ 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 ਜੀ
ਤਾਂ ਤੁਸੀਂ ਯਾਰ ਇਹ ਥੋੜ੍ਹਾ ਕਰੋ, ਲੋਕਾਂ ਨੂੰ ਧੋਖੇ ਨਾਲ ਇੱਦਾਂ ਦੀ ਖਬਰਾਂ ਨਾ ਕਰੋ ਕਿ ਉਹ ਜਿੱਦਾਂ ਫਿਰ ਆ ਕੇ ਉਹ ਜਿੱਥੇ ਜਿੱਥੇ ਜਾਂਦੇ ਕਿ ਕੋਈ ਏਜੰਟ ਨੇ ਕਦੇ ਸਿੱਧਾ ਰਸਤਾ ਦੱਸਣਾ, ਉਹਨਾਂ ਨੇ ਤਾਂ ਪੈਸੇ ਪਾਣੇ ਆਪਣੇ ਬੋਝੇ 'ਚ। ਉਹ ਜਿਹੜਾ ਵੀ ਮੰਗਦੇ ਤੁਸੀਂ ਤਿਆਰ ਹੋ, ਉਹਨਾਂ ਨੂੰ ਕਹਿਣਾ ਤੁਹਾਡੀ immigration ਖੁੱਲ੍ਹੀ, ਆਓ ਚਲੋ ਦਸ ਲੱਖ ਹੋਰ ਦੇ ਦਿਓ।
ਹੂੰ ਇਸ ਤੋਂ ਬਾਅਦ ਵਿੱਚ ਕਈ ਐਡਾਂ ਚਲਾਈਆਂ ਜਾਂਦੀਆਂ, ਜਿਹੜੇ ਇੰਡੀਆ ਦੇ ਵਿੱਚ ਏਜੰਟ ਬੈਠੇ ਆ ਜਾਂ ਕੋਈ ਲੋਕ ਆ ਚੈਨਲਾਂ ਵਾਲੇ ਆ, ਕੁਝ ਐਡਾਂ ਲਾ ਰਹੇ ਆ, ਕੁਝ ਫੇਸਬੁੱਕ 'ਤੇ ਪੇਜ ਆ ਜਿਨ੍ਹਾਂ ਨੇ ਐਡਾਂ ਪਾਈਆਂ ਕਿ spain ਦੇ ਵਿੱਚ ਸਾਢੇ ਪੰਜ ਹਜ਼ਾਰ ਯੂਰੋ ਦਾ ਵਰਕ ਪਰਮਿਟ, ਚਾਰ ਹਜ਼ਾਰ ਯੂਰੋ ਦਾ ਵਰਕ ਪਰਮਿਟ, ਸੱਤ ਹਜ਼ਾਰ ਦਾ ਵਰਕ ਪਰਮਿਟ।
ਜੀ ਹੂੰ
spain ਦੇ ਵਿੱਚ ਕੋਈ ਵਰਕ ਪਰਮਿਟ ਨਹੀਂ ਗਾ, ਕੋਈ ਕੁਛ ਨਹੀਂ ਆ। ਕੋਈ ਸਾਊਦੀ ਵਾਲਾ ਬੰਦਾ ਕਿਸੇ ਪਾਸਿਓਂ ਵੀ ਕਿਸੇ ਕੰਟਰੀ ਤੋਂ ਕੋਈ ਪੈਸਾ ਨਾ ਦਿਓ, ਕਿਉਂਕਿ ਇੱਥੇ ਕੋਈ ਵਰਕ ਪਰਮਿਟ ਨਹੀਂ ਆ, ਸਿਰਫ ਤੇ ਸਿਰਫ ਸਟੂਡੈਂਟ ਵੀਜ਼ਾ ਆ। ਉਹਦੇ ਵਾਸਤੇ ਵੀ ਕੋਈ ਬਹੁਤ ਸਾਰੀਆਂ ਸ਼ਰਤਾਂ ਆ, ਜਾਂ ਤੁਹਾਨੂੰ ਬਿਜ਼ਨਸ ਵੀਜ਼ਾ ਆ, ਉਹਦੇ ਵਾਸਤੇ ਵੀ ਅਸੀਂ ਆਲਰੇਡੀ ਵੀਡੀਓ ਕਰ ਚੁੱਕੇ ਆ।
ਤੇ ਆਲਰੇਡੀ ਅਸੀਂ ਹੋਰ ਵੀ ਵੀਡੀਓ ਕਰ ਰਹੇ ਹਾਂ ਕਿ ਤੁਸੀਂ ਏਜੰਟ ਮਾਫੀਆ ਕੋ ਬਚ ਕੇ ਆਪਣਾ ਕੰਮ ਸਿੱਧੇ ਤੌਰ ਤੇ ਕਿੱਦਾਂ ਕਰਨਾ ਆ, ਇਹਦੇ ਉੱਤੇ ਧਿਆਨ ਦੇਣਾ। ਠੀਕ ਹੈ ਜੀ।
ਬਿਲਕੁਲ ਸਹੀ ਹੈ ਜੀ, ਬਹੁਤ ਅੱਛੀ ਗੱਲ ਕੀਤੀ ਹੈ। ਤੇ ਸਾਰੇ ਮੇਰੇ ਵੀਰ ਭੈਣ ਸਾਡੀ ਆਵਾਜ਼ ਸੁਣ ਰਹੇ ਹੋ ਤੇ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਭੈਣਾਂ ਨੂੰ ਸੋਚ ਸਮਝ ਕੇ ਯਾਰ ਬਾਹਰ ਭੇਜੋ, ਇੱਥੇ ਕੋਈ ਨਹੀਂ ਰੱਖਿਆ।
ਤੇ ਲੋ ਜੀ, ਹੁਣ ਬੋਲੀ ਬਹੁਤ ਜ਼ਿਆਦਾ ਸਿਖਾਓ, ਲੈਂਗੁਏਜ ਸਿਖਾਓ,
ਹਾਂ, ਲੈਂਗੁਏਜ ਜਿਸ ਮੁਲਕ ਤੁਸੀਂ ਆਣਾ, ਕੋਸ਼ਿਸ਼ ਕਰੋ ਕਿ ਉੱਥੇ ਲੈਂਗੁਏਜ ਸਿੱਖ ਕੇ ਆਓ, ਪੜ੍ਹ ਲਿਖ ਕੇ ਆਓ। ਇੱਥੇ ਜਿਹੜੇ ਸਕਿੱਲ ਵਰਕਰ ਦੀ ਬਹੁਤ ਲੋੜ ਹੈਗੀ, ਮੈਂ ਤੁਹਾਨੂੰ ਮੈਸੇਜ ਦਿੰਦਾ ਪਰਸਨਲੀ, ਜਿੰਨਾ ਯੂਰਪ ਹੈ ਉਹਨਾਂ ਨੂੰ ਸਕਿੱਲ ਵਰਕਰ ਚਾਹੀਦੇ ਹੈਗੇ ਆ। ਤਾਂ ਤੁਸੀਂ ਇਹ ਸੋਚੋ ਮੇਰੇ ਵਰਗੇ ਆ ਕੇ ਕੀ ਕਰਨਗੇ, ਜਿਹੜੇ ਭਾਂਡੇ ਮਾਂਜਣੇ ਜਾਂ ਫਿਰ ਖੇਤਾਂ 'ਚ ਕੰਮ ਕਰਨਾ। ਤੁਸੀਂ ਇੱਦਾਂ ਕੰਮ ਸਿੱਖ ਕੇ ਆਓ, ਮੇਰੇ ਜੋ ਵੀ ਮੇਰੀ ਆਵਾਜ਼ ਸੁਣਦੇ ਹੋ।
ਕੰਮ ਸਿੱਖ ਕੇ ਆਓ।